ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੰਦੀਪ ਕੌਰ ਹੈ। ਮੈਂ ਪਿੰਡ ਕੋਟਲਾ ਦੀ ਰਹਿਣ ਵਾਲੀ ਹਾਂ। ਮੈਂ Gurudwara Rog Niwaran Sahib uplli Chathe Sunam ਨਾਲ ਜੁੜੀ ਹੋਈ ਹਾਂ। ਇਸ ਸੰਸਥਾ ਨਾਲ ਜੁੜੇ ਹੋਏ ਮੈਨੂੰ 4 ਮਹੀਨੇ ਹੋ ਗਏ ਹਨ, ਜਿਸ ਦੀ ਅਗਵਾਈ ਸੰਤ ਬਾਬਾ ਅਮਰੀਕ ਸਿੰਘ ਜੀ ਸ਼ਾਦੀਹਰੀ ਵਾਲੇ ਕਰ ਰਹੇ ਹਨ। ਮੈਂ ਪਹਿਲੀ ਵਾਰ 6 ਜਨਵਰੀ ਨੂੰ ਬਾਬਾ ਜੀ ਨੂੰ ਮਿਲੀ ਅਤੇ ਇਸ ਗਰੁੱਪ ਨਾਲ ਜੁੜੀ। ਗਰੁੱਪ ਨਾਲ ਜੁੜਨ ਤੋਂ ਪਹਿਲਾਂ ਮੈਂ ਸਰੀਰਕ ਪੱਖੋਂ ਬਹੁਤ ਪਰੇਸ਼ਾਨ ਸੀ। ਮੇਰੇ ਅੰਦਰ ਇੰਨੀ ਕੁ ਜ਼ਿਆਦਾ ਜ਼ਬਰਦਸਤ ਇਨਫੈਕਸ਼ਨ ਸੀ, ਕੋਈ ਵਾਇਰਸ ਸੀ ਕਿ ਡਾਕਟਰਾਂ ਦਾ ਕਹਿਣਾ ਸੀ ਕਿ ਉਹ ਕੈਂਸਰ ਵਿੱਚ ਵੀ ਬਦਲ ਸਕਦਾ ਹੈ ਅਤੇ 1.5 ਸਾਲ ਤੋਂ ਲਗਾਤਾਰ ਮੇਰੀ ਮੈਡੀਸਿਨ ਜਿਹੜੀ ਆ ਉਹ ਚੱਲ ਰਹੀ ਸੀ। ਕੋਈ ਵੀ ਮੈਡੀਸਿਨ ਮੇਰੇ 'ਤੇ ਅਸਰ ਨਹੀਂ ਸੀ ਕਰਦੀ। ਇੰਨੀ ਕੁ ਜ਼ਿਆਦਾ ਐਂਟੀਬਾਇਓਟਿਕ ਮੈਂ ਲੈ ਚੁੱਕੀ ਸੀ ਕਿ ਉਸ ਰੋਗ ਤੋਂ ਬਿਨਾਂ ਜੇਕਰ ਮੈਨੂੰ ਕੋਈ ਹੋਰ ਵੀ ਮੁਸ਼ਕਲ ਹੁੰਦੀ ਸੀ ਤਾਂ ਮੈਡੀਸਿਨ ਮੈਂ ਖਾਂਦੀ ਸੀ ਅਤੇ ਉਹ ਬਿਲਕੁਲ ਵੀ ਮੇਰੀ ਬਾਡੀ 'ਤੇ ਅਸਰ ਨਹੀਂ ਸੀ ਕਰਦੀ, ਕਿਉਂਕਿ ਐਂਟੀਬਾਇਓਟਿਕ ਖਾ ਖਾ ਕੇ ਮੇਰਾ ਅੰਦਰ ਇੰਨਾ ਕੁ ਖਰਾਬ ਹੋ ਚੁੱਕਿਆ ਸੀ। ਅਤੇ ਮੈਂ ਇਸੇ ਤਰੀਕੇ ਨਾਲ ਬਾਬਾ ਜੀ ਨਾਲ ਬਚਨ ਸਾਂਝੇ ਕੀਤੇ ਕਿ ਬਾਬਾ ਜੀ, ਮੈਂ ਤਾਂ ਬਹੁਤ ਪਰੇਸ਼ਾਨ ਹਾਂ। ਤਾਂ ਬਾਬਾ ਜੀ ਨੇ ਮੈਨੂੰ 20 ਦਿਨ ਦਾ ਟਾਈਮ ਦਿੱਤਾ ਕਿ ਤੁਸੀਂ ਦੋਨੋਂ ਟਾਈਮ ਕਥਾ ਸਰਵਣ ਕਰਨੀ ਹੈ ਅਤੇ ਸਿਮਰਨ ਕਰਨਾ ਹੈ। 20 ਮਿੰਟ ਸਵੇਰੇ ਕਰਨਾ ਹੈ, 20 ਮਿੰਟ ਸ਼ਾਮ ਨੂੰ ਕਰਨਾ ਹੈ। ਤੁਸੀਂ 20 ਦਿਨਾਂ ਦੇ ਅੰਦਰ ਅੰਦਰ ਤੁਸੀਂ ਠੀਕ ਹੋ ਜਾਵੋਗੇ। ਜੇਕਰ ਤੁਸੀਂ ਨਹੀਂ ਠੀਕ ਹੋਵੋਗੇ ਤਾਂ ਤੁਹਾਨੂੰ ਅਸੀਂ ਸਿਮਰਨ ਦੀ ਦਵਾਈ ਦੇਵਾਂਗੇ। ਤਾਂ ਉਵੇਂ ਹੀ 19ਵਾਂ ਦਿਨ ਆਉਂਦਾ ਹੈ ਤਾਂ ਇੱਕਦਮ ਪਹਿਲਾਂ ਤਾਂ ਮੇਰੀ ਸਿਹਤ ਜਿਹੜੀ ਆ ਉਹ ਮੋਰਨਿੰਗ ਬਹੁਤ ਜ਼ਿਆਦਾ ਪੂਅਰ ਹੋ ਜਾਂਦੀ ਹੈ। ਫਿਰ ਅਸੀਂ ਡਰਦੇ ਜਿਵੇਂ ਹੀ ਡਾਕਟਰਸ ਕੋਲ ਜਾਂਦੇ ਹਾਂ ਤਾਂ ਉਵੇਂ ਹੀ ਉਹ ਰੂਟੀਨ ਚੈੱਕਅਪ ਫਿਰ ਕਰਦੇ ਨੇ, ਟੈਸਟ ਉਵੇਂ ਮੇਰੇ ਹੁੰਦੇ ਨੇ। ਅਤੇ ਜਿਵੇਂ ਹੀ ਮੇਰੇ ਟੈਸਟ ਹੋਣੇ ਸ਼ੁਰੂ ਹੁੰਦੇ ਹਨ ਤਾਂ ਮੈਂ ਸਿਮਰਨ ਜਿਹੜਾ ਉਹ ਸ਼ੁਰੂ ਕਰ ਦਿੰਦੀ ਹਾਂ। ਮੈਂ ਲਗਾਤਾਰ ਸਾਰਾ ਦਿਨ ਜਿਵੇਂ ਮੇਰੇ ਟੈਸਟ ਹੁੰਦੇ ਜਾਂਦੇ ਨੇ ਤਾਂ ਮੈਂ ਸਿਮਰਨ ਜਾਰੀ ਰੱਖਦੀ ਹਾਂ, ਉਵੇਂ ਹੀ ਸਾਰਾ ਦਿਨ ਸਿਮਰਨ ਕਰਦੀ ਰਹਿੰਦੀ ਹਾਂ। ਅਤੇ ਸ਼ਾਮ ਨੂੰ ਇੱਕ ਰਿਪੋਰਟ ਜਦੋਂ ਮੇਰੀ ਆ ਜਾਂਦੀ ਹੈ ਤਾਂ ਉਹ ਬਿਲਕੁਲ ਸਹੀ ਆਉਂਦੀ ਹੈ, ਤਾਂ ਮੇਰਾ ਮਨ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ ਹੈ। ਉਸੇ ਤਰੀਕੇ ਨਾਲ ਹੀ ਹੌਲੀ ਹੌਲੀ ਮੇਰੀਆਂ ਕੋਈ 4 ਦਿਨ ਬਾਅਦ, ਕੋਈ 5 ਦਿਨ, ਕੋਈ 8 ਦਿਨ ਬਾਅਦ, 15 ਦਿਨ ਬਾਅਦ ਇਵੇਂ ਹੀ ਰਿਪੋਰਟਸ, ਸਾਰੀਆਂ ਰਿਪੋਰਟਸ ਆਉਂਦੀਆਂ ਗਈਆਂ ਅਤੇ ਉਹ ਬਿਲਕੁਲ ਸਹੀ ਆਉਂਦੀਆਂ ਗਈਆਂ। ਤਾਂ ਮੇਰਾ ਮਨ ਜਿਹੜਾ ਉਹ ਹੋਰ ਵੀ ਬਹੁਤ ਖੁਸ਼ ਹੋ ਗਿਆ ਅਤੇ ਮੈਂ ਸਰੀਰਕ ਪੱਖੋਂ ਵੀ ਠੀਕ ਹੁੰਦੀ ਗਈ। ਹੌਲੀ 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 ਮੇਰੀ ਸਾਰੀ ਦਵਾਈ ਜਿਹੜੀ ਆ ਉਹ ਘੱਟਦੀ ਗਈ। ਇਵੇਂ ਹੀ ਸਮਾਂ ਬੀਤਦਾ ਗਿਆ, ਮੈਂ ਸਿਮਰਨ ਕਰਦੀ ਗਈ। ਤਾਂ ਮੈਂ ਫਿਰ ਜਾਗੋਵਾਲ ਬੇਟ ਵਿਖੇ ਵੀ ਬਾਬਾ ਜੀ ਆਏ ਸਨ, ਤਾਂ ਮੈਂ ਸਮਾਗਮ 'ਤੇ ਗਈ ਤਾਂ ਬਾਬਾ ਜੀ ਨੂੰ ਦੱਸਿਆ ਕਿ ਮੈਂ ਵੈਸੇ ਤਾਂ ਠੀਕ ਹਾਂ, ਬਟ ਮੈਂ ਚਾਹੁੰਦੀ ਹਾਂ ਕਿ ਬਾਬਾ ਜੀ ਇਹ ਦਵਾਈ ਜਿਹੜੀ ਆ ਮੇਰੀ ਛੁੱਟ ਜਾਵੇ। ਤਾਂ ਬਾਬਾ ਜੀ ਫਿਰ ਉਵੇਂ ਹੀ ਬਚਨ ਕਰਦੇ ਹਨ ਕਿ ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਠੀਕ ਹੋ ਜਾਣਾ ਹੈ, ਕੋਈ ਗੱਲ ਨਹੀਂ, ਅਸੀਂ ਅਰਦਾਸ ਬੇਨਤੀ ਕਰਾਂਗੇ, ਤੁਹਾਡੀ ਦਵਾਈ ਵੀ ਛੁੱਟ ਜਾਣੀ ਹੈ। ਤਾਂ ਇਸੇ ਤਰੀਕੇ ਨਾਲ ਹੀ ਹੁਣ ਮੈਂ 1.5 ਮਹੀਨੇ ਤੋਂ ਕੋਈ ਵੀ ਮੈਡੀਸਿਨ ਜਿਹੜੀ ਆ ਉਹ ਨਹੀਂ ਲਈ। ਮੇਰੇ ਦੋਨੋਂ ਰੋਗ ਬਿਲਕੁਲ ਠੀਕ ਹੋ ਚੁੱਕੇ ਹਨ। ਮੈਂ ਕਿਸੇ ਵੀ ਤਰ੍ਹਾਂ ਦੀ ਦਵਾਈ ਜਿਹੜੀ ਆ ਉਹ ਨਹੀਂ ਖਾਂਦੀ। ਇੱਥੋਂ ਤੱਕ ਕਿ ਹੁਣ ਤਾਂ ਮੈਂ ਕਦੀ ਸਿਰ ਪੀੜ ਦੀ ਗੋਲੀ ਵੀ ਨਹੀਂ ਖਾਂਦੀ, ਜਿਹੜੇ ਮੈਨੂੰ ਮਤਲਬ ਮੰਜੇ ਤੋਂ ਭੁੰਜੇ ਪੈਰ ਪਾਉਣ ਲੱਗਿਆਂ ਡਰ ਲੱਗਦਾ ਸੀ, ਤੁਰਨ ਲੱਗਿਆਂ ਮੈਨੂੰ ਪੇਨ ਫੀਲ ਹੁੰਦੀ ਸੀ। ਜੇਕਰ ਮੈਂ ਰਾਤ ਵੀ ਸੌਂਦੀ ਸੀ ਤਾਂ ਮੈਂ ਸਾਈਡ ਲੈਂਦੀ ਸੀ, ਤਾਂ ਮੇਰੇ ਉਸੇ ਤਰੀਕੇ ਨਾਲ 24 ਘੰਟੇ ਲਗਾਤਾਰ ਉਹ ਪੇਟ ਅੰਦਰ ਵਾਇਰਸ ਦੀ ਇਨਫੈਕਸ਼ਨ ਦੀ ਵਜ੍ਹਾ ਦੇ ਕਾਰਨ ਅੰਦਰ ਜਿਹੜਾ ਦਰਦ ਰਹਿੰਦਾ ਸੀ, 24 ਘੰਟੇ ਰਾਤ ਦਿਨ ਲਗਾਤਾਰ ਉਹ ਦਰਦ ਮੈਨੂੰ ਇਵੇਂ ਹੀ ਤੰਗ ਕਰਦਾ ਸੀ। ਤਾਂ ਹੁਣ ਮੈਂ ਬਿਲਕੁਲ ਕੋਈ ਵੀ ਮੈਡੀਸਨ ਜਿਹੜੀ ਆ ਉਹ ਨਹੀਂ ਖਾਂਦੀ। ਹੁਣ ਬਿਲਕੁਲ ਮੈਂ ਸਰੀਰਕ ਪੱਖੋਂ ਤੰਦਰੁਸਤ ਹਾਂ ਅਤੇ ਮੈਂ ਸ਼ੁਕਰਾਨਾ ਕਰਦੀ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਤੇ ਸੰਤ ਬਾਬਾ ਅਮਰੀਕ ਸਿੰਘ ਜੀ ਦਾ ਅਤੇ ਸਾਧ ਸੰਗਤ ਦਾ, ਜਿਨ੍ਹਾਂ ਦਾ ਮਿਹਰ ਸਦਕਾ ਮੈਨੂੰ ਅੱਜ ਬਹੁਤ ਵਧੀਆ ਤੰਦਰੁਸਤੀ ਵਾਲੀ ਸਿਹਤ ਜਿਹੜੀ ਹੈ ਉਹ ਮਿਲੀ ਹੈ। ਤਾਂ ਮੈਂ ਧੰਨਵਾਦ ਕਰਦੀ ਹਾਂ ਅਤੇ ਮੈਂ ਅਰਦਾਸ ਕਰਦੀ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਮੈਨੂੰ ਜਿੰਨੇ ਵੀ ਸਵਾਸ ਤੁਸੀਂ ਬਖਸ਼ੇ ਹਨ, ਮੈਂ ਇਸੇ ਤਰੀਕੇ ਨਾਲ ਇਸ ਗਰੁੱਪ ਨਾਲ ਜੁੜੀ ਰਵਾਂ ਅਤੇ ਸਿਮਰਨ ਕਰਦੀ ਰਵਾਂ।